ਆਪਾਂ ਲੈਂਦੇ ਹਾਂ ਪਾਣੀ ਮੱਖੀਆਂ ਨੂੰ ਭਜਾਉਣ ਲਈ। ਆਪਾਂ ਬਹੁਤ ਵਧੀਆ ਤਰੀਕਾ ਜਿਹੜਾ ਦੱਸਾਂਗੇ। ਤੇ ਆਪਾਂ ਗਲਾਸ ਲੈਤਾ ਪਾਣੀ ਦਾ ਤੇ ਆਪਾਂ ਇਹਦੇ ਵਿੱਚ ਪਾਉਨੇ ਆ ਤੇ ਆਪਾਂ ਇਹਨੂੰ ਗਰਮ ਕਰਾਂਗੇ। ਲਓ ਜੀ, ਤੇ ਪਾਣੀ ਜਿਹੜਾ ਆਪਣਾ ਗਰਮ ਹੋ ਗਿਆ, ਆਪਾਂ ਨੀਚੇ ਲਾਉਣੇ ਆ ਇਹਨੂੰ। ਆਪਾਂ ਨਾਰਮਲ ਜਿਹਾ ਕੀਤਾ ਵਾਲਾ ਪਾਣੀ ਨੂੰ। ਲਓ ਜੀ, ਆਪਾਂ ਪਾਣੀ ਜਿਹੜਾ ਬੋਤਲ ਦੇ ਵਿੱਚ ਪਾ ਲਿਆ ਤੇ ਹੁਣ ਇਹ ਆਪਾਂ ਰੱਖ ਦਿਆਂਗੇ। ਤੇ ਆਪਾਂ ਦੋ ਤੋਂ ਤਿੰਨ ਚਮਚੇ ਲਵਾਂਗੇ ਨੂਨ ਦੇ। ਦੋ ਤੋਂ ਤਿੰਨ ਚਮਚੇ ਜਿਹੜੇ ਆਪਾਂ ਲੈਣੇ ਆ ਨੂਨ ਦੇ। ਤੇ ਹੁਣ ਆਪਾਂ ਲਵਾਂਗੇ ਇਹਦੇ ਵਿੱਚ ਫਲੈਣ ਦੀਆਂ ਗੋਲੀਆਂ ਤੇ ਆਪਾਂ ਇਹਨਾਂ ਦਾ ਪਾਊਡਰ ਆ ਜਿਹੜਾ ਬਣਾਉਣੇ ਆਗੇ। ਪਾਊਡਰ ਆਪਾਂ ਇਹਨੂੰ ਕਿਸੇ ਪੇਜ ਤੇ ਰੱਖ ਕੇ ਬਣਾਵਾਂਗੇ, ਕਿਉਂਕਿ ਜੇ ਆਪਾਂ ਕਿਸੇ ਚੀਜ਼ ਤੇ ਧਰ ਕੇ ਕੁੱਟਾਂਗੇ ਤਾਂ ਇਹਦੀ ਸਮੈਲ ਜਿਹੜੀ ਬਹੁਤ ਜ਼ਿਆਦਾ ਹੁੰਦੀ, ਉਹ ਜਾਂਦੀ ਨਹੀਂ, ਕਿਉਂਕਿ ਇਹਦੀ ਸਮੈਲ ਬਹੁਤ ਜ਼ਿਆਦਾ ਆਉਂਦੀ ਹੈ। ਕਿਸੇ ਬਰਤਨ 'ਚ ਪਾ ਕੇ ਨਹੀਂ ਕੁੱਟਣਾ ਇਹਨੂੰ, ਇਸੇ ਕੋਈ ਕੋਈ ਪੇਜ ਲੈ ਲੈਣਾ ਤੁਸੀਂ। ਇਹਦੀ ਆਪਾਂ ਇਹਦਾ ਪਾਊਡਰ ਆ ਜਿਹੜਾ ਬਣਾ ਲਿਆ ਤੇ ਆਪਾਂ ਹੁਣ ਇਹਨੂੰ ਇਹ ਬੋਤਲ ਦੇ ਵਿੱਚ ਜਿਹੜਾ ਪਾਵਾਂਗੇ। ਇਹਦੇ ਵਿੱਚ ਇੱਦਾਂ ਹੀ ਤੁਸੀਂ ਪਾ ਲੈਣਾ, ਇਹਦੇ ਵਿੱਚ ਪਾ ਦਾਂਗੇ। ਲਓ ਜੀ, ਤੇ ਸਾਰਾ ਪਾਊਡਰ ਜਿਹੜਾ ਆਪਾਂ ਨੇ ਪਾਤਾ ਇਹਦੇ ਵਿੱਚ। ਲੈਣੇ ਆਂਗੇ ਡੈਟੋਲ, ਇਹ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣਾ, ਕਿਉਂਕਿ ਇਹ ਵੀ ਬਹੁਤ ਵਧੀਆ ਕੀਟਾਣੂ ਵਗੈਰਾ ਸਾਰੇ ਮਰ ਜਾਂਦੇ ਆ। ਇਹ ਆਪਾਂ ਦੋ ਕੁ ਚਮਚੇ ਦੇ ਪਾ ਦਾਂਗੇ ਡੈਟੋਲ ਦੇ। ਲਓ, ਇਹ ਆਪਣੀ ਨਾ ਇੱਕ ਪੋਚਾ ਲਾਉਣ ਵਾਲੀ ਫਨੈਲ ਆ ਜਿਹੜੀ ਬਣ ਕੇ ਤਿਆਰ ਹੋ ਜੂਗੀ। ਤੇ ਆਪਾਂ ਨੂੰ ਚੰਗੀ ਤਰ੍ਹਾਂ ਤੁਸੀਂ ਇਦਾਂ ਢੱਕਣ ਲਾ ਕੇ ਇਹਨੂੰ ਹਿਲਾ ਲੈਣਾ ਸਾਰਾ ਕੁਝ ਇਹਨੂੰ ਚੰਗੀ ਤਰ੍ਹਾਂ। ਆਪਾਂ ਜੋ ਇਹਦੇ ਚ ਪਾਇਆ ਹੈਗਾ, ਆਪਾਂ ਮਿਕਸ ਕਰਾਂਗੇ ਇਹਨੂੰ। ਤੇ ਆਪਾਂ ਤੁਸੀਂ ਨਾ ਜੋ ਪਾਉਣੀ ਹੈ ਫਨੈਣ, ਇਦਾਂ ਹਿਲਾ ਕੇ ਪਾਉਣਾ ਇਹਨੂੰ, ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਕੇ ਪਾਉਣਾ। ਇਹ 'ਚ ਆਪਾਂ ਦੋ ਦਿਨ ਢੱਕਣ ਦੇ ਹਿਸਾਬ ਨਾਲ ਜਿਹੜਾ ਇਹ 'ਚ ਪਾ ਲਾਂਗੇ। ਦੋ ਦਿਨ ਢੱਕਣ ਦੇ ਹਿਸਾਬ ਨਾਲ ਆਪਾਂ ਇਹਨੂੰ ਇਹ 'ਚ ਪਾ ਲਾਂਗੇ। ਦੇਖੋ, ਆਪਣਾ ਸਾਰਾ ਚੰਗੀ ਤਰ੍ਹਾਂ ਖੁਰ ਗਿਆ ਇਹ ਵਿੱਚ, ਆਪਣੀਆਂ ਜਿਹੜੀਆਂ ਗੋਲੀਆਂ ਪਾਈ ਸਾਰੀਆਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ। ਆਪਾਂ ਇਹ ਚਾਰ ਪੰਜ ਮਿੰਟ ਜਿਹੜਾ ਰੱਖਤਾ ਸੀ ਨਾਲ 'ਚ ਪਾਣੀ 'ਚ ਪਾ ਕੇ। ਤੇ ਇਸ ਤਰੀਕੇ ਨਾਲ ਤੁਸੀਂ ਪੋਚਾ ਲਾਉਂਗੇ, ਮੱਖੀਆਂ ਮੱਛਰ ਜਿਹੜੇ ਤੁਹਾਡੇ ਸਾਰੇ ਭੱਜ ਜਾਣਗੇ। ਤੇ ਬਹੁਤ ਵਧੀਆ ਚੀਜ਼ ਹੈ, ਆਪਣੀ ਘਰੇ ਬਣਾ ਕੇ ਸਟੋਰ ਕਰਕੇ ਜਿਹੜਾ ਤੁਸੀਂ ਰੱਖ ਸਕਦੇ ਹੋ। ਤੇ ਵੀਡੀਓ।